ਲਓ ਜੀ, ਪੁਰਾਣੇ ਜ਼ਮਾਨੇ ਦੀ ਗੱਲ ਯਾਦ ਆ ਗਈ। ਪੁਰਾਣੇ ਜ਼ਮਾਨੇ 'ਚ ਧੀਆਂ ਦੇ ਘਰ ਦਾ ਮਾਂ-ਬਾਪ ਪਾਣੀ ਵੀ ਨਹੀਂ ਸੀ ਪੀਂਦੇ। ਇੱਕ ਗਰੀਬ ਬੰਦੇ ਨੇ ਆਪਣੀਆਂ ਦੋ ਧੀਆਂ ਦਾ ਵਿਆਹ ਕਰ ਦਿੱਤਾ। ਇੱਕ ਧੀ ਵਿਆਹੀ, ਜਿਹੜਾ ਮਿੱਟੀ ਦੇ ਭਾਂਡੇ ਬਣਾਉਂਦਾ ਸੀ ਉਹਦੇ ਘਰ, ਇੱਕ ਕਰਦਾ ਸੀ ਖੇਤੀਬਾੜੀ। ਛੇ ਮਹੀਨੇ ਹੋ ਗਏ ਜਦੋਂ ਕੁੜੀਆਂ ਵਿਆਹ ਕੇ ਚਲੇ ਗਈਆਂ ਤੇ ਕੁੜੀਆਂ ਦੀ ਮਾਂ ਨੂੰ ਹੋਈ ਫਿਕਰ। ਕਹਿੰਦੀ, ਮੈਂ ਕਿਹਾ ਜੀ, ਆਪਣੇ ਘਰ ਵਾਲੇ ਨੂੰ ਕਹਿੰਦੀ, ਮੈਂ ਕਿਹਾ ਜੀ, ਜਾ ਕੇ ਧੀਆਂ ਦਾ ਪਤਾ ਕਰੋ ਵੀ ਕੀ ਹਾਲ ਚਾਲ ਹੈ। ਲਓ ਜੀ, ਉਹਨੇ ਚਾਰ ਰੋਟੀਆਂ ਬੰਨੀਆਂ, ਜਾ ਕੇ ਪਹਿਲੋਂ ਜਿਹੜਾ ਮਿੱਟੀ ਦੇ ਭਾਂਡੇ ਬਣਾਉਂਦੀ ਸੀ ਉਹਦੇ ਘਰ ਗਿਆ। ਕਹਿੰਦਾ, ਧੀਏ ਕੀ ਹਾਲ ਹੈ? ਕਹਿੰਦੀ, ਬਾਪੂ ਕੀ ਦੱਸਾਂ, ਮਿੱਟੀ ਦੇ ਭਾਂਡੇ ਬਣਾ ਕੇ ਧੁੱਪੇ ਸੁੱਕਣੇ ਪਾਏ ਆ, ਜੇ ਤੇ ਧੁੱਪਾਂ ਐਨ ਕੜਕਦੀਆਂ ਲੱਗ ਗਈਆਂ, ਹੈਂ ਜੀ, ਤੇ ਐਨ ਚੰਗੀ ਤਰ੍ਹਾਂ ਧੁੱਪਾਂ ਲੱਗੀਆਂ, ਭਾਂਡੇ ਸਾਡੇ ਸੁੱਕ ਜਾਣੇ ਆ, ਭਾਂਡੇ ਖਰੇ ਆ, ਨਹੀਂ ਤਾਂ ਆਪਾਂ ਮਰੇ ਆ। ਕਹਿੰਦਾ ਅੱਛਾ। ਰੋਟੀ ਖਾਣ ਨੂੰ ਦਿਲ ਨਹੀਂ ਕੀਤਾ, ਉੱਥੋਂ ਰੋਟੀ ਚੱਕੀ ਤੇ ਚਲਾ ਗਿਆ। ਖੇਤੀਬਾੜੀ ਜਿਹੜਾ ਕਰਦਾ ਸੀ ਉਹ ਧੀ ਦੇ ਘਰ ਚਲਾ ਗਿਆ। ਜਾ ਕੇ ਪੁੱਛਦਾ, ਕਹਿੰਦਾ, ਧੀਏ ਕਿੱਦਾਂ? ਕਹਿੰਦੀ, ਬਾਪੂ ਕੀ ਦੱਸਾਂ, ਟਾਂਡੇ ਬੀਜੇ ਆ, ਜੇ ਤਾਂ ਕਿਤੇ ਮੀਂਹ ਵਰ ਪਏ ਟਾਂਡੇ ਹਰੇ ਆ, ਜੇ ਕਿਤੇ ਧੁੱਪਾਂ ਲੱਗ ਗਈਆਂ ਟਾਂਡੇ ਸੁੱਕ ਜਾਣੇ ਆ, ਫੇਰ ਆਪਾਂ ਮਰੇ। ਉਹ ਵਿਚਾਰਾ ਬੜੇ ਸ਼ਸ਼ੋਪੰਚ 'ਚ ਪੈ ਗਿਆ। ਰੋਟੀ ਖਾਧੀ ਨਾ, ਉਹਦੇ ਘਰ ਆ ਗਿਆ। ਘਰ ਆਂਦੇ ਨੂੰ ਉਹਦੀ ਵਹੁਟੀ ਉਹਨੂੰ ਪੁੱਛਦੀ ਹੈ, ਕਹਿੰਦੀ, ਮੈਂ ਕਿਹਾ ਜੀ ਆਪਣੀਆਂ ਧੀਆਂ ਦਾ ਕੀ ਹਾਲ ਆ? ਕਹਿੰਦਾ, ਭਗਵਾਨ ਨੇ ਕੀ ਦੱਸਾਂ, ਐਤਕੀ ਜਾਂ ਟਾਂਡੇ ਵਾਲੀ ਹੈ ਨਹੀਂ ਜਾਂ ਭਾਂਡੇ ਵਾਲੀ ਹੈ ਨਹੀਂ।
ਆ ਗਿਆ ਮੂੰਹ ਤੇ ਹਾਸਾ। ਕਿੱਕੀ ਚਾਚਾ।